ਜਸਲੀਨ ਆਪਣੀ ਜ਼ਿੰਦਗੀ ਦੇ ਸਭ ਤੋਂ ਬਿਹਤਰ ਸਮੇਂ ਨੂੰ ਯਾਦ ਕਰ ਰਹੀ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਜਸਲੀਨ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਖਿਆਲਾਂ ਵਿੱਚ ਖੋਈ ਬੈੱਡ ਉੱਤੇ ਲੰਮੀ ਪੈ ਗਈ। ਉਸ ਨੂੰ ਯਾਦ ਹੈ, ਇਸ਼ਕ ਮੁਹੱਬਤ ਦਾ ਇਜ਼ਹਾਰ ਤਾਂ ਉਹਨਾਂ ਪਹਿਲੀਆਂ ਮੁਲਾਕਾਤਾਂ ਵਿੱਚ ਹੀ ਕਰ ਦਿੱਤਾ ਸੀ। ਗੱਲ ਵਿਆਹ ਕਰਵਾਉਣ ਤੱਕ ਪਹੁੰਚ ਗਈ ਸੀ। ਸ਼ਮਸ਼ੇਰ ਨੇ ਜਸਲੀਨ ਦਾ ਹੱਥ ਫੜਦੇ ਨੇ ਪੁੱਛਿਆ ਸੀ, ਵਿਆਹ ਤੋਂ ਬਾਅਦ ਕੁੜੀਆਂ ਮਾਪਿਆਂ ਦਾ ਘਰ ਛੱਡ ਕੇ ਸਹੁਰੇ ਘਰ ਜਾਂਦੀਆਂ ਨੇ, ਆਪਣਾ ਕੀ ਖਿਆਲ ਹੈ? ਚੱਲੇਂਗੀ ਮੇਰੇ ਨਾਲ ਆਪਣੇ ਸਹੁਰੇ ਪਿੰਡ ਤਿਉੜ? ਤਿਉੜ ਇਹ ਕਿਹੋ ਜਿਹਾ ਨਾਮ ਹੈ? ਮੈਨੂੰ ਤਾਂ ਨਾਮ ਹੀ ਅਜੀਬ ਜਿਹਾ ਲੱਗ ਰਿਹਾ। ਪਤਾ ਨਹੀਂ ਤੇਰਾ ਪਿੰਡ ਕਿਹੋ ਜਿਹਾ ਹੋਣਾ। ਜਸਲੀਨ ਟਿੱਚਰ ਕਰਦੀ ਬੋਲੀ ਸੀ, ਜੇ ਇਹ ਗੱਲ ਹੈ ਫਿਰ ਨਹੀਂ ਹੋ ਸਕਦਾ ਆਪਣਾ ਵਿਆਹ। ਸ਼ਮਸ਼ੇਰ ਹਰਖਿਆ ਹੋਇਆ ਬੋਲਿਆ ਸੀ, ਨਹੀਂ ਨਹੀਂ ਬਾਬਾ, ਜਿੱਥੇ ਕਹੇਂਗਾ ਮੈਂ ਨਾਲ ਹੀ ਚੱਲਾਂਗੀ ਤੇਰੇ। ਜਸਲੀਨ ਸ਼ਮਸ਼ੇਰ ਨੂੰ ਕਲਾਵੇ ਵਿੱਚ ਲੈਂਦੀ ਬੋਲੀ, ਦੇਖ, ਕਦੇ ਵੀ ਵੱਖ ਹੋਣ ਦੀ ਗੱਲ ਨਾ ਕਰੀਂ, ਮੇਰਾ ਮਰੀ ਦਾ ਮੂੰਹ ਦੇਖੇਂਗਾ। ਤੂੰ ਵੀ ਸਹੁੰ ਖਾ, ਕਦੇ ਮਰਨ ਦੀ ਗੱਲ ਨਹੀਂ ਕਰੇਂਗੀ। ਸ਼ਮਸ਼ੇਰ ਜਸਲੀਨ ਨੂੰ ਕਲਾਵੇ ਦੀ ਗ੍ਰਿਫਤ ਵਿੱਚੋਂ ਕੱਸਦਾ ਬੋਲਿਆ। ਸ਼ਮਸ਼ੇਰ, ਤੂੰ ਮੇਰੇ ਡੈਡ ਨਾਲ ਗੱਲ ਕਰ ਨਾ ਆਪਣੇ ਵਿਆਹ ਦੀ। ਜਸਲੀਨ ਆਪਣੇ ਮਨ ਦੀ ਕਹਿ ਕੇ ਬਹੁਤ ਖੁਸ਼ ਹੋਈ ਸੀ। ਸ਼ਮਸ਼ੇਰ ਪੂਰੀ ਰਾਤ ਸੋਚਦਾ ਰਿਹਾ ਕਿ ਉਹ ਜਸਲੀਨ ਦੇ ਪਿਤਾ ਜੀ ਨਾਲ ਕਿਵੇਂ ਗੱਲ ਕਰੇਗਾ। ਅਗਲੇ ਦਿਨ ਉਹ ਹੌਸਲਾ ਕਰਕੇ ਜਸਲੀਨ ਦੇ ਘਰ ਚਲਿਆ ਗਿਆ। ਜਿਵੇਂ ਹੀ ਸ਼ਮਸ਼ੇਰ ਨੇ ਜਸਲੀਨ ਦੇ ਘਰ ਦੀ ਬੈਲ ਵਜਾਈ, ਅੰਦਰੋਂ ਜਸਲੀਨ ਭੱਜੀ ਭੱਜੀ ਆਈ। ਉਹ ਅੰਦਰੋਂ ਆਉਂਦੀ ਹੀ ਬੋਲੀ, ਇੰਨੀ ਦੇਰ ਲਾ ਦਿੱਤੀ, ਮੈਂ ਕਦੋਂ ਦੀ ਤੇਰਾ ਇੰਤਜ਼ਾਰ ਕਰ ਰਹੀ ਹਾਂ। ਦੇਖ, ਅੱਜ ਮੈਂ ਪੰਜਾਬੀ ਸੂਟ ਪਾਇਆ, ਦੱਸ ਨਾ ਮੈਂ ਸੋਹਣੀ ਲੱਗ ਰਹੀ ਹਾਂ ਕਿ ਨਹੀਂ? ਬਹੁਤ ਸੋਹਣੀ, ਸ਼ਮਸ਼ੇਰ ਮਖੌਲ ਵਿੱਚ ਬੋਲਿਆ। ਚੱਲ ਝੂਠਾ, ਫਿਰ ਤੂੰ ਆਪੇ ਕਿਉਂ ਨਹੀਂ ਸਰਪ੍ਰਾਈਜ਼ ਕੀਤਾ? ਕਹਿ ਕੀ ਸਿਫਤ ਕਰਵਾਈ, ਕੀ ਕਰਵਾਈ? ਜਸਲੀਨ ਮੱਥੇ ਤਿਉੜੀ ਪਾਉਂਦੀ ਬੋਲੀ, ਦੇਖ ਜਸਲੀਨ, ਮੈਨੂੰ ਤੇਰੇ ਪਿਤਾ। ਸ਼ਮਸ਼ੇਰ ਦੀ ਗੱਲ ਵਿੱਚ ਟੋਕਦੀ ਜਸਲੀਨ ਬੋਲੀ, ਓ ਯੂ ਡਰਪੋਕ, ਮੈਂ ਡੈਡ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ, ਉਹ ਤੇਰੀ ਵੇਟ ਕਰ ਰਹੇ ਹਨ। ਜਸਲੀਨ ਦੇ ਪਿਤਾ ਜੀ ਨੇ ਜਦੋਂ ਸ਼ਮਸ਼ੇਰ ਨੂੰ ਪੁੱਛਿਆ ਕਿ ਉਹ ਕਿੰਨਾ ਪੜ੍ਹਿਆ ਲਿਖਿਆ ਹੈ ਅਤੇ ਉਹ ਕੀ ਕੰਮ ਜਾਣਦਾ ਹੈ, ਤਾਂ ਸ਼ਮਸ਼ੇਰ ਨੇ ਜਵਾਬ ਦਿੱਤਾ ਕਿ ਉਸਨੇ ਹਾਈ ਸੈਕੰਡਰੀ ਤੱਕ ਪੜ੍ਹਾਈ ਕੀਤੀ ਹੈ। ਉਹ ਆਪਣੇ ਪਿਤਾ ਜੀ ਨਾਲ ਖੇਤੀ ਕਰਦਾ ਹੈ ਅਤੇ ਕਬੱਡੀ ਖੇਡਦਾ ਹੈ। ਇਹ ਸਭ ਤਾਂ ਠੀਕ ਹੈ, ਕੰਮ ਕੀ ਕਰਦਾ ਏ? ਜਸਲੀਨ ਦੇ ਪਿਤਾ ਜੀ ਨੇ ਫਿਰ ਦੁਹਰਾ ਕੇ ਪੁੱਛਿਆ, ਜ਼ਿੰਦਗੀ ਜਿਉਣ ਲਈ ਕੀ ਵਸੀਲੇ ਨੇ? ਕਬੱਡੀ ਖੇਡਦਾ ਹੈ। ਜਸਲੀਨ ਸ਼ਮਸ਼ੇਰ ਨੂੰ ਚੁੱਪ ਬੈਠਾ ਦੇਖ ਕੇ ਬੋਲੀ, But kabaddi kabaddi it is not how for the survival of the life. There is big difference is your and his face. Jasleen ਦੇ ਪਿਤਾ ਜੀ ਸ਼ਮਸ਼ੇਰ ਤੋਂ ਖੁਸ਼ ਨਹੀਂ ਸਨ।
ਪਰ ਉਹ ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਕਹੇ ਸੁੱਖ ਜਾਇਆਂ ਨੂੰ। ਅਗਲੇ ਦਿਨ ਜਸਲੀਨ ਸ਼ਮਸ਼ੇਰ ਦੇ ਹੋਟਲ ਦੇ ਬਾਹਰ ਖੜ੍ਹੀ ਸੀ, ਹੱਥ ਵਿੱਚ ਇੱਕ ਅਟੈਚੀ ਫੜੀ। ਜਿਵੇਂ ਹੀ ਸ਼ਮਸ਼ੇਰ ਨੇ ਉਸ ਨੂੰ ਪੁੱਛਿਆ, ਇਹ ਕੀ? ਤਾਂ ਜਸਲੀਨ ਬੋਲੀ, ਮੈਂ ਤੇਰੇ ਬਗੈਰ ਜਿਉਣ ਦਾ ਸੋਚ ਵੀ ਨਹੀਂ ਸਕਦੀ, ਇਸ ਲਈ ਮੈਂ ਘਰ ਛੱਡ ਕੇ ਤੇਰੇ ਕੋਲ ਆ ਗਈ ਹਾਂ। ਚੱਲ ਤੇਰੇ ਪਿੰਡ ਤਿਉੜ ਚੱਲੀਏ। ਸ਼ਮਸ਼ੇਰ ਜਸਲੀਨ ਨੂੰ ਉਸ ਦੇ ਘਰ ਇਹ ਕਹਿ ਕੇ ਛੱਡ ਆਇਆ, ਮੈਂ ਤੈਨੂੰ ਤੇਰੇ ਪਿਤਾ ਜੀ ਦੀ ਪੱਗ ਰੋਲ ਕੇ ਨਹੀਂ ਪਾਉਣਾ ਚਾਹੁੰਦਾ। ਇਹ ਗੱਲ ਨੇ ਜਸਲੀਨ ਦੇ ਪਿਤਾ ਜੀ ਦਾ ਦਿਲ ਜਿੱਤ ਲਿਆ ਤੇ ਉਹ ਸ਼ਮਸ਼ੇਰ ਨਾਲ ਜਸਲੀਨ ਦੇ ਵਿਆਹ ਲਈ ਰਾਜ਼ੀ ਹੋ ਗਏ, ਪਰ ਉਹਨਾਂ ਦੇ ਨਾਲ ਇੱਕ ਸ਼ਰਤ ਰੱਖ ਦਿੱਤੀ, ਸ਼ਮਸ਼ੇਰ ਜਸਲੀਨ ਨਾਲ ਵਿਆਹ ਤੋਂ ਬਾਅਦ ਇੱਥੇ ਇੰਗਲੈਂਡ ਵਿੱਚ ਰਹੇਗਾ। ਫਿਰ ਜਸਲੀਨ ਦੇ ਪਿਤਾ ਜੀ ਆਪਣੇ ਮਨ ਦੀ ਪੁੱਛਣ ਲੱਗੇ, ਸ਼ਮਸ਼ੇਰ ਪੁੱਤ, ਇੱਥੋਂ ਦੇ ਬੱਚੇ ਬਹੁਤ ਭੋਲੇ ਹਨ, ਜਸਲੀਨ ਵੀ ਉਹਨਾਂ ਵਿੱਚੋਂ ਹੀ ਹੈ। ਦਿਲੋਂ ਸੱਚੀ ਤੂੰ ਕਿਤੇ ਪੱਕਾ ਹੋਣ ਬਾਅਦ ਜਸਲੀਨ ਨੂੰ ਛੱਡ ਤਾਂ ਨਹੀਂ ਜਾਵੇਂਗਾ? ਇਹ ਬਹੁਤ ਵਧੀਆ ਸਵਾਲ ਕੀਤਾ ਹੈ ਜੀ ਤੁਸੀਂ। ਅਸੀਂ ਪੰਜਾਬੀ ਸਿਰਫ ਕਬੱਡੀ ਖੇਡਣ ਦੇ ਸ਼ੌਕੀਨ ਹੀ ਨਹੀਂ, ਇਹ ਸਾਡੇ ਖੂਨ ਵਿੱਚ ਵੀ ਹੈ। ਕਬੱਡੀ ਵਿੱਚ ਜਿਹੜਾ ਮੇਰੇ ਜਿਸਮ ਨੂੰ ਛੂਹ ਕੇ ਮੁੜਨਾ ਚਾਹੁੰਦਾ, ਮੈਂ ਤਾਂ ਕਦੇ ਉਹ ਨਹੀਂ ਮੁੜਨ ਦਿੱਤਾ। ਗੁੱਟ ਫੜ ਕੇ ਕੋਲ ਹੀ ਖੜ੍ਹਾ ਲੈਂਦਾ। ਜਸਲੀਨ ਨੇ ਤਾਂ ਮੇਰੀ ਰੂਹ ਨੂੰ ਛੂਹਿਆ ਹੈ, ਇਸ ਨੂੰ ਕਦੇ ਇੱਕ ਪਲ ਵੀ ਪਰ੍ਹਾਂ ਨਹੀਂ ਹੋਣ ਦਿੰਦਾ। ਸ਼ਮਸ਼ੇਰ ਨੇ ਜਸਲੀਨ ਵੱਲ ਵੇਖ ਕੇ ਜਵਾਬ ਦਿੱਤਾ। How sweet. Jasleen Shamsher ਦਾ ਹੱਥ ਫੜਦੀ ਬੋਲੀ ਸੀ। ਵਿਆਹ ਤੋਂ ਬਾਅਦ ਉਹਨਾਂ ਪਹਿਲਾਂ ਉਹਨਾਂ ਦੇ ਘਰੇ ਸੀ ਨੈਂਸੀ ਹੋਈ ਅਤੇ ਫਿਰ ਢਾਈ ਸਾਲਾਂ ਬਾਅਦ ਬੇਟਾ ਜੈਕ। ਜਸਲੀਨ ਪੁਲਿਸ ਵਿੱਚ ਨੌਕਰੀ ਕਰ ਰਹੀ ਸੀ। ਸ਼ਮਸ਼ੇਰ ਪਹਿਲਾਂ ਕਿਸੇ ਦੇ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ, ਪਰ ਹੁਣ ਉਸਨੇ ਆਪਣਾ ਰੈਸਟੋਰੈਂਟ ਖੋਲ੍ਹ ਲਿਆ ਹੈ। ਵਧੀਆ ਸਮਾਂ ਲੰਘ ਰਿਹਾ ਸੀ। ਇੱਕ ਦਿਨ ਸ਼ਮਸ਼ੇਰ ਨੇ ਜਸਲੀਨ ਨੂੰ ਕਿਹਾ, ਜਸਲੀਨ, ਮੇਰਾ ਦਿਲ ਕਰਦਾ ਕਿ ਆਪਾਂ ਇੱਕ ਵਾਰ ਇੰਡੀਆ ਗੇੜਾ ਮਾਰ ਆਈਏ। ਬੇਬੇ ਬਾਪੂ ਜੀ ਨੂੰ ਮਿਲਣ ਲਈ ਬਹੁਤ ਦਿਲ ਕਰਦਾ ਹੈ। ਉਮਰ ਦਰਾਜ਼ ਹੋ ਗਏ ਨੇ, ਵਕਤ ਦਾ ਕੋਈ ਪਤਾ ਨਹੀਂ ਹੁੰਦਾ। ਜਸਲੀਨ ਝੱਟ ਰਾਜ਼ੀ ਹੋ ਗਈ। ਬਹੁਤ ਖਰੀਦੋ ਫਰੋਖਤ ਕਰ ਬੱਚਿਆਂ ਨੂੰ ਲੈ ਕੇ ਨਾਲ ਪਹੁੰਚ ਗਏ ਪਿੰਡ ਤਿਉੜ। ਜਿਵੇਂ ਹੀ ਪਿੰਡ ਕੋਲ ਆਇਆ, ਸ਼ਮਸ਼ੇਰ ਹੱਸਦਾ ਹੱਸਦਾ ਬੋਲਿਆ, ਘੁੰਡ ਕੱਢ ਲੈ ਪਤਲੀਏ, ਨਾਲੇ ਸਹੁਰਿਆਂ ਦਾ ਪਿੰਡ ਆ ਗਿਆ।